ਹੱਕ ਸੱਚ ਦੀ ਆਵਾਜ਼, J.S.K news.
ਜਿਹੜਾ ਪੰਜਾਬ ਦੇ ਵਿੱਚ ਸ਼ਰਾਬ ਘੁਟਾਲਾ, ਉਹ ਮੈਂ ਤੁਹਾਡੇ ਸਾਹਮਣੇ ਲੈ ਆਵਾਂ। ਸ਼ਰਾਬ ਘੁਟਾਲਾ ਕਿਉਂ ਕਹਿ ਰਿਹਾ? ਆ ਚੈੱਕ ਕਰਿਆ ਜੇ, ਆ ਇੱਥੇ ਰੇਟ ਪਾਇਆ ਹੋਇਆ, ਮਿਨੀਮਮ ਰੇਟ ਸੇਲ ਪ੍ਰਾਈਸ 43 ਰੁਪਏ, ਤੇ ਇਹ ਲੋਕਾਂ ਨੂੰ ਵੇਚਿਆ ਜਾ ਰਿਹਾ 70 ਰੁਪਈਆਂ ਦਾ। ਕਿੰਨੇ ਦਾ? 70 ਰੁਪਈਆਂ ਦਾ। ਕਹਿਣ ਤੋਂ ਭਾਵ ਸਿੱਧੇ ਤੌਰ ਤੇ 30 ਕੁ ਰੁਪਈਆਂ ਦੀ ਲੁੱਟ ਹੋ ਰਹੀ ਆ। ਹੁਣ ਇਹ ਮੈਨੂੰ ਕੋਈ ਬੰਦਾ ਆਂਹਦਾ ਮਿਨੀਮਮ ਰੇਟ ਸੇਲ ਪ੍ਰਾਈਸ ਦਾ ਮਤਲਬ ਹੁੰਦਾ ਵੀ ਇਹਦੋਂ ਘੱਟ ਨਹੀਂ ਵੇਚ ਸਕਦੇ, ਨਾ ਵੇਚਣ, ਪਰ ਜਿੰਨਾ ਰੇਟ ਆ ਓਨਾ ਤਾਂ ਵੇਚਣ। ਇਹ ਜਿਹੜਾ ਬੰਦਾ ਪੌਗਾ ਪੀਂਦਾ, ਉਹਦੇ ਨਾਲ ਹੋ ਰਹੀ ਆ 30 ਰੁਪਈਆਂ ਦੀ ਲੁੱਟ ਆ। ਸਵਾਰ ਕੇ ਵੇਖ ਲਓ ਜੇ ਭਰਾਵੋ। ਫਿਰ ਆ ਹੈਗਾ ਅਧੀਆ, ਕੇਜਰੀਵਾਲ ਸਾਹਿਬ ਧਿਆਨ ਦਿਆ ਜੇ, ਜਿਹੜਾ ਆ ਅਧੀਆ ਖਾਸਾ ਵੇਖੋ ਯਾਰ, ਆ ਚੀਜ਼ ਬਣਾਈ ਕਿਆ ਖਾਸਾ, ਜਿਹਨੇ ਬਣਾਈ ਉਹ ਵੇਖੇ, ਆਪਾਂ ਨੂੰ ਕੀ ਆ। ਇੱਥੇ ਲਿਖਿਆ ਪਿਆ 85 ਰੁਪਏ, ਮਿਨੀਮਮ ਰੇਟ ਸੇਲ ਪ੍ਰਾਈਸ 85 ਰੁਪਏ। ਆਈ ਜਾਂਦਾ ਮੇਰੇ ਵੀਰ, 85 ਰੁਪਏ। ਆ ਵੇਖ ਐ ਟਿਕਾਣੇ ਵਾਲਾ। ਇਹ ਲੋਕਾਂ ਨੂੰ ਵੇਚਿਆ ਜਾ ਰਿਹਾ, ਕਿਤੇ ਤਾਂ ਵੇਚਿਆ ਜਾ ਰਿਹਾ 120 ਰੁਪਈਆਂ ਦਾ, ਕਈ ਥਾਵਾਂ ਤੇ ਵੇਚਿਆ ਜਾ ਰਿਹਾ ਇਹ ਜਿਹੜਾ 100 ਰੁਪਏ ਦਾ, ਕਈ ਥਾਵਾਂ ਤੇ ਵੇਚਿਆ ਜਾ ਰਿਹਾ 140 ਰੁਪਈਆਂ ਦਾ। ਇਹ ਵੀ ਆ ਪਿਆ। ਫਿਰ ਆ ਗਈ ਆ ਸੌਂਫੀਆ। ਸੌਂਫ ਕਹਿੰਦੇ ਠੰਡੀ ਹੁੰਦੀ ਆ, ਪਰ ਪੰਜਾਬ ਦੇ ਲੋਕ ਜਿਹੜੇ ਪੀਂਦੇ ਆ, ਉਹ ਪੀ ਪੀ ਕੇ ਇੰਨਾ ਕੁ ਠੰਡੇ ਹੋ ਗਏ ਆ, ਰੱਬ ਜਾਣੇ ਕਿ ਉਹ ਬੋਲਦੇ ਕਿਉਂ ਨਹੀਂ। ਆ ਹੁਣ ਬੋਤਲ ਚੈੱਕ ਕਰ ਲਓ ਸ਼ਰਾਬ ਦੀ, ਕਹਿੰਦਾ ਮਿਨੀਮਮ ਰੇਟ ਸੇਲ ਪ੍ਰਾਈਸ 167 ਰੁਪਏ, ਤੇ ਕਈ ਥਾਵਾਂ ਤੇ ਵਿਕ ਰਹੀ ਆ 240 ਰੁਪਈਆਂ ਦੀ, ਔਰ ਕਈ ਜ਼ਿਲ੍ਹੇ, ਕਈ ਪਿੰਡਾਂ ਦੇ ਵਿੱਚ ਵਿਕ ਰਹੀ ਆ 260, 270 ਰੁਪਈਆਂ ਦੀ। ਅੱਛਾ ਜੀ, ਹੁਣ ਸੁਣੋ ਗੌਰ ਦੇ ਨਾਲ ਕਿ ਜਿਹੜੀ ਅੰਗਰੇਜ਼ੀ ਦਾਰੂ ਆਪਾਂ ਕਹਿ ਦਿੰਨੇ ਆ, ਚੰਗੀ ਦਾਰੂ ਕਹਿ ਦਿੰਨੇ ਆ, ਜਿਹੜਾ ਉਹਦਾ ਰੇਟ ਆ, ਉਹਨਾਂ ਤੇ ਰੇਟ ਲਿਖਿਆ ਹੁੰਦਾ। ਹੁਣ ਇੱਕ ਆਉਂਦੀ ਆ, ਪਤਾ ਨਹੀਂ ਜਿਹਨੂੰ ਆਪਾਂ ਰਮ ਵੀ ਕਹਿ ਦਿੰਨੇ ਆ, ਮੋਨ, ਉਹ ਪਤਾ ਨਹੀਂ ਕਿਹੜੀ ਵਾਲੀ, ਆਲ ਮੋਨ, ਇਸ ਤਰ੍ਹਾਂ ਦੀ, ਉਹਦੇ ਤੇ ਰੇਟ ਹੈਗਾ 290 ਰੁਪਏ ਤੇ ਲੋਕਾਂ ਨੂੰ ਵੇਚੀ ਜਾਂਦੀ ਆ ਉਹ 600-600 ਰੁਪਏ ਦੀ। ਕਹਿਣ ਤੋਂ ਭਾਵ ਸ਼ਰਾਬ ਦੇ ਵਿੱਚ ਹੀ 300-300 ਰੁਪਏ ਦਾ ਇੱਕ ਬੰਦੇ ਨਾਲ ਘਪਲਾ। ਹੁਣ ਜੇਕਰ ਆ ਹੁਣ 30 ਰੁਪਈਆਂ ਦਾ ਘਪਲਾ ਇਹਦੇ ਵਿੱਚ ਹੈਗਾ, ਇਹ ਹੈਗਾ 85, 15 ਉਹ ਤੇ 20 ਉਹ ਲਾ ਲਾ, 35, 40 ਕੁ ਰੁਪਏ ਦਾ ਘਪਲਾ, 100 ਰੁਪਏ ਇਹਦੇ ਚੋਂ ਘਪਲਾ। ਹੁਣ 1 ਕਰੋੜ ਬੰਦਾ ਜੇਕਰ ਸ਼ਰਾਬ ਪੀਂਦਾ ਹੋਵੇ ਤੇ ਉਹ ਮੈਂ ਕੀ ਕਹੂੰਗਾ, ਹੁਣ ਸੁਣ ਲਿਆ ਜੇ ਧਿਆਨ ਨਾਲ, ਜਿਹੜੇ ਕਹਿੰਦੇ, "ਹਾਂ, ਕੇਜਰੀਵਾਲ ਤਾਂ ਬੜਾ ਚੰਗਾ।" ਸੁਣ ਤਾਂ ਲੈ ਯਾਰ, ਰੋਨਾ ਕਿਉਂ ਆ? ਚੁੱਪ ਤਾਂ ਕਰ, ਗੱਲ ਤਾਂ ਸੁਣ। ਹੁਣ 1 ਕਰੋੜ ਬੰਦਾ ਸ਼ਰਾਬ ਪੀਂਦਾ ਹੋਵੇ, ਜੇਕਰ 1 ਰੁਪਈਆ ਵੱਧ ਲੈਂਦੇ ਤਾਂ 1 ਕਰੋੜ ਹੋ ਗਿਆ ਸੀ, ਪਰ 100 ਰੁਪਈਆ ਵਾਧਾ ਕਿੰਨਾ ਹੋ ਗਿਆ? 100 ਕਰੋੜ ਰੁਪਈਆ ਇੱਕ ਦਿਨ ਦਾ। ਐਤਵਾਰ ਨੂੰ ਕਈ ਦਫ਼ਤਰ ਬੰਦ ਹੁੰਦੇ ਆ, ਪਰ ਠੇਕਾ ਬੰਦ ਨਹੀਂ ਹੁੰਦਾ, ਯਾਦ ਰੱਖ ਲਓ ਗੱਲ। ਹੁਣ 100 ਕਰੋੜ ਰੁਪਈਏ ਦਾ ਇੱਕ ਦਿਨ ਦਾ ਘਪਲਾ 10 ਦਿਨਾਂ ਦਾ ਬਣ ਗਿਆ, ਸ਼ਰਾਬ ਪੀਣ ਵਾਲੇ ਝਾਤੀ ਮਾਰੋ, 1000 ਕਰੋੜ ਦਾ ਘਪਲਾ। 20 ਦਿਨਾਂ ਦਾ ਬਣ ਗਿਆ 2000 ਕਰੋੜ ਦਾ ਘਪਲਾ। ਤੇ ਜਿਹੜਾ ਇੱਕ ਮਹੀਨਾ, 30 ਦਿਨ ਜਿਹਨੂੰ ਆਪਾਂ ਕਹਿੰਦੇ ਆ, 30 ਦਿਨਾਂ ਦਾ ਇੱਕ ਮਹੀਨਾ, ਉਹ ਬਣ ਗਿਆ 3000 ਕਰੋੜ ਰੁਪਈਏ ਦਾ ਘਪਲਾ, ਜਿਹੜਾ ਅਨਲੀਗਲ ਲੋਕਾਂ ਤੋਂ ਵਸੂਲਿਆ ਜਾ ਰਿਹਾ। ਔਰ ਫਿਰ 10 ਮਹੀਨਿਆਂ ਦਾ ਬਣ ਗਿਆ 30,000 ਕਰੋੜ ਰੁਪਈਆ। ਫਿਰ 12 ਮਹੀਨਿਆਂ ਦਾ ਬਣ ਗਿਆ 36,000 ਕਰੋੜ ਰੁਪਈਆ। ਉਹ ਪੰਜਾਬ ਦਾ ਮੁੱਖ ਮੰਤਰੀ ਤੇ ਸ਼ਰਾਬ ਮਹਿਕਮਾ ਉਹ ਦੱਸੇ ਕਿ ਇਹ ਜਿਹੜਾ ਪੈਸਾ, ਜਿਹੜਾ ਸਾਲ ਦਾ 36,000 ਕਰੋੜ ਰੁਪਈਆ ਤੇ 35 ਤੇ 35 ਹੁੰਦੇ ਆ 70, 70 ਤੇ 2 72, 72,000 ਕਰੋੜ ਰੁਪਈਆ। ਪੰਜਾਬ ਸਰਕਾਰ ਬਣੀ ਨੂੰ 2 ਸਾਲ ਹੋ ਗਏ, 72,000 ਕਰੋੜ ਰੁਪਈਆ ਇਹ ਲੋਕਾਂ ਤੋਂ ਅਨਲੀਗਲ ਤੌਰ ਤੇ ਵਸੂਲਿਆ ਗਿਆ। ਇਹ ਦੱਸੋ, ਇਹ ਕਿਹਦੇ ਕੋਲ ਗਿਆ ਤੇ ਇਹ ਕਿਹਦੀ ਜੇਬ ਦੇ ਵਿੱਚ ਪਿਆ? ਫੇਰ ਤੋਂ ਕਹਿ ਰਿਹਾ ਕਿ ਮੈਂ ਜੇਕਰ ਇਹ ਲਿਖਿਆ ਮਿਨੀਮਮ ਰੇਟ ਸੇਲ ਪ੍ਰਾਈਸ ਵੀ ਇਦੋਂ ਘੱਟ ਨਹੀਂ ਵੇਚ ਸਕਦੇ, ਤਾਂ ਫਿਰ ਵੱਧ ਕਾਹਤੋਂ ਵੇਚਦੇ ਆ? ਜਿਹੜੇ ਗਰੀਬ ਲੋਕ ਕੋਈ ਪੀਂਦੇ ਆ, ਪਹਿਲੀ ਗੱਲ ਤਾਂ ਲੋਕ ਨਾ ਪੀਣ, ਜੇਕਰ ਪੀਂਦੇ ਹੀ ਆ, ਢਿੱਡ ਫੂਕਦੇ ਹੀ ਆ, ਪੈਸਾ ਖਰਾਬ ਕਰਦੇ ਹੀ ਆ, ਪਰ ਉਹ ਜਦੋਂ ਕਹਿੰਦੇ ਆ ਵੀ ਪੰਜਾਬ ਦਾ ਕੋਈ ਮੋਢੀ ਪੀਣ ਲੱਗ ਜੇ ਤੇ ਫਿਰ ਉਹ ਕਹਿੰਦੇ ਰੀਸੋ ਰੀਸ ਹੋ ਜਾਂਦਾ ਨਾ ਕੰਮ। ਹੁਣ ਤੁਸੀਂ ਇੱਕ ਗੱਲ ਦੱਸੋ ਕਿ ਇਹ 36,000 ਕਰੋੜ ਰੁਪਈਆ ਸਾਲ ਦਾ ਘਪਲਾ, ਹੁਣ ਕੱਲ੍ਹ ਨੂੰ ਆਮ ਆਦਮੀ ਪਾਰਟੀ ਕਹਵੇ ਕਿ ਆਹ ਕੀ ਹੋ ਰਿਹਾ? ਇਹ ਭਰਾਵੋ, ਮੈਂ ਤਾਂ ਜਿਹੜੀ ਔਕਾਤ ਦੇ ਵਿੱਚੋਂ ਜਿਹੜੇ ਵਿਚਾਰੇ ਜ਼ਿਆਦੇ ਲੋਕ ਪੀਂਦੇ ਆ, ਉਹ ਦੱਸੀ ਆ, ਜਿਹੜੀਆਂ ਅੰਗਰੇਜ਼ੀ ਆ, ਉਹਨਾਂ ਤੇ ਰੇਟ ਵੇਖਿਓ ਜੇ ਤੇ ਤੁਹਾਨੂੰ ਮਿਲ ਕਿੰਨੇ ਦੀ ਰਹੀ ਆ, ਉਹ ਵੇਖੋ ਜੇ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਚਾਰ ਵਾਰੀ ਨਹੀਂ, ਮੈਂ 2020 ਤੋਂ ਇਹ ਮੁੱਦਾ ਤੁਹਾਡੇ ਸਾਹਮਣੇ ਲਿਆ ਰਿਹਾ, ਪਰ ਤੁਸੀਂ ਬੋਲ ਨਹੀਂ ਰਹੇ। ਇਹ ਗੱਲ ਯਾਦ ਰੱਖੋ ਕਿ ਇਹ ਕਰੋੜਾਂ ਰੁਪਈਆ ਕਿੱਥੇ ਜਾ ਰਿਹਾ, ਕੌਣ ਕਮਾ ਰਿਹਾ, ਕਿਹੜੀ ਗੱਲੋਂ ਚੁੱਪ ਆ? ਏਜੰਸੀਆਂ ਨੂੰ ਸਭ ਕੁਝ ਪਤਾ ਹੁੰਦਾ, ਇਹਦੇ ਵਿੱਚ ਸਰਕਾਰ ਨੂੰ ਸਭ ਕੁਝ ਪਤਾ ਹੁੰਦਾ, ਫਿਰ ਸਰਕਾਰ ਚੁੱਪ ਕਿਉਂ ਆ? ਇੱਕ ਪਾਸੇ ਤਾਂ ਮੁੱਖ ਮੰਤਰੀ ਕਹਿੰਦਾ ਮੇਰੀ ਇੱਕ ਇੱਕ ਚੀਜ਼ ਤੇ ਅੱਖ ਆ, ਪਰ ਇਸ ਮਸਲੇ ਤੇ ਇਹ ਅੱਖ ਤੇ ਕਿਹੜਾ ਮਤਲਬ